ਪਾਸ ਹੋਣ ਲਈ ਪਹਿਲਾਂ 33 ਅੰਕ ਲੈਣੇ ਪੈਂਦੇ ਸੀ, ਹੁਣ ਨਹੀਂ ਲੈਣੇ ਪੈਣਗੇ। ਜੇਕਰ ਤੁਸੀਂ ਵਿਦਿਆਰਥੀ ਹੋ, ਇਸ ਖਬਰ ਨੂੰ ਧਿਆਨ ਦੇ ਨਾਲ ਸੁਣ ਲਓ ਤੇ ਸ਼ੇਅਰ ਜ਼ਰੂਰ ਕਰ ਦਿਓ। ਦੱਸ ਦਈਏ ਕਿ ਪਹਿਲਾਂ ਪਾਸ ਹੋਣ ਦੇ ਲਈ 33 ਅੰਕ ਚਾਹੀਦੇ ਸੀ, ਪਰ ਉਹ ਨੰਬਰ ਘਟਾ ਕੇ ਹੁਣ ਸਿਰਫ 23 ਕਰ ਦਿੱਤੇ ਗਏ ਨੇ। ਤੇ ਇਸ ਦੇ ਨਾਲ ਹੀ ਜੋ ਕਾਲਜ ਦੇ ਵੱਲੋਂ ਸੀਸੀਏ ਦੇ 15 ਨੰਬਰ ਦਿੱਤੇ ਜਾਂਦੇ ਸੀ, ਉਹ ਵੀ ਹੁਣ ਇਨਕਲੂਡਡ ਹੋਣਗੇ। ਅਤੇ ਵਿਦਿਆਰਥੀਆਂ ਲਈ ਕਿਤੇ ਨਾ ਕਿਤੇ ਖੁਸ਼ਖਬਰੀ ਜ਼ਰੂਰ ਹੈ, ਵਿਦਿਆਰਥੀ ਬਹੁਤ ਖੁਸ਼ ਹੋ ਰਹੇ ਨੇ ਇਸ ਖਬਰ ਨੂੰ ਸੁਣ ਕੇ। ਦੱਸ ਦਈਏ ਕਿ ਬੀਕਾਮ, ਬੀਬੀਏ, ਬੀਏ ਅਤੇ ਬੀਟੈਕ ਕਰਨ ਵਾਲੇ ਵਿਦਿਆਰਥੀ ਨੇ ਜਿਹੜੇ ਇਸ ਦਾ ਕਹਿ ਸਕਦੇ ਆ ਬਹੁਤ ਹੀ ਨਿੱਘਾ ਸਵਾਗਤ ਕਰਦੇ ਨੇ। ਕਿਤੇ ਨਾ ਕਿਤੇ ਕਾਲਜਾਂ ਦੇ ਡੀਨ, ਪ੍ਰੋਫੈਸਰ ਵੀ ਖੁਸ਼ ਹੋ ਰਹੇ ਨੇ। ਔਰ ਤੁਹਾਨੂੰ ਇਹ ਜਾਣਕਾਰੀ ਦੇ ਦਿੰਦੇ ਆ ਕਿ ਜੋ ਨਵੀਂ ਸਿੱਖਿਆ ਪ੍ਰਣਾਲੀ ਦੇ ਅਨੁਸਾਰ ਇਹ ਫੈਸਲਾ ਆਇਆ ਹੈ, ਇਸ ਦਾ ਹਰ ਕੋਈ ਸਵਾਗਤ ਕਰ ਰਿਹਾ। ਤਾਂ ਬਿਲਕੁਲ ਬੱਚਿਆਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਨਾ ਕੀਤਾ ਜਾਵੇ, ਕਿਸੇ ਤਰ੍ਹਾਂ ਦਾ ਉਹਨਾਂ ਦੇ ਦਿਮਾਗ ਦੇ ਉੱਤੇ ਦਬਾਅ ਨਾ ਪਾਵੇ, ਡਿਪਰੈਸ਼ਨ ਦੇ ਵਿੱਚ ਨਾ ਜਾਣ, ਇਸ ਲਈ ਇਹ ਨੰਬਰ ਨੇ ਜਿਹੜੇ ਘਟਾ ਕੇ 33 ਤੋਂ 23 ਕਰ ਦਿੱਤੇ ਗਏ ਨੇ। ਤੇ ਜੋ ਕਾਲਜ ਦੀਆਂ ਗਤੀਵਿਧੀਆਂ ਦੇ ਵਿੱਚ ਪਾਰਟਿਸਿਪੇਟ ਕਰਦੇ ਸੀ, ਉਹਨਾਂ ਦੇ 15 ਨੰਬਰ ਲੱਗਦੇ ਸੀ, ਉਹ ਵੀ 23 ਦੇ ਵਿੱਚ 15 ਨੰਬਰ ਹੁਣ ਜੁੜਿਆ ਕਰਨਗੇ। ਤਾਂ ਜੇਕਰ ਤੁਸੀਂ ਵਿਦਿਆਰਥੀ ਹੋ, ਇਹ ਖਬਰ ਸੁਣ ਕੇ ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਜਾਂ ਫਿਰ ਤੁਸੀਂ ਇਸ ਤੋਂ ਨਾਖੁਸ਼ ਹੋ, ਤੁਸੀਂ ਇਸ ਦੇ ਨਾਲ ਸਹਿਮਤ ਨਹੀਂ ਹੋ, ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰੋ।